ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਆਏ ਹੋਏ ਹਾਂ ਜੀ ਮੇਰੇ ਪੇਕੇ ਘਰ ਅਤੇ ਸਾਰੀਆਂ ਭੈਣਾਂ ਅਸੀਂ ਇੱਥੇ ਇਕੱਠੀਆਂ ਹੋਈਆਂ ਹੋਈਆਂ। ਮੇਰੇ ਭਤੀਜੇ ਨੇ ਜਾਣਾ ਸੀਗਾ ਬਾਹਰ, ਇਸ ਕਰਕੇ ਅਸੀਂ ਆਏ ਸੀਗੇ ਅਤੇ ਮੈਂ ਪਾਪਾ ਜੀ ਨਾਲ ਬਹੁਤ ਗੱਲਾਂ ਕੀਤੀਆਂ ਅਤੇ ਆਪਣੇ ਬਚਪਨ ਦੀਆਂ ਗੱਲਾਂ ਕੀਤੀਆਂ। ਅਤੇ ਪਾਪਾ ਜੀ ਸਾਨੂੰ ਛੋਟੇ ਹੁੰਦਿਆਂ ਨੂੰ ਕਈ ਵਾਰੀ ਕੁੱਟ ਦਿੰਦੇ ਸੀ ਅਤੇ ਫਿਰ ਅਸੀਂ ਡਰਦੇ ਬਹੁਤ ਸੀਗੇ ਸਾਡੇ ਪਾਪਾ ਜੀ ਤੋਂ ਅਤੇ ਬਹੁਤ ਡਰ ਲੱਗਦਾ ਸਾਨੂੰ ਛੋਟੇ ਹੁੰਦਿਆਂ ਨੂੰ। ਹੁਣ ਮੈਂ ਉਹੀ ਗੱਲਾਂ ਬਚਪਨ ਵਾਲੀਆਂ ਕਰ ਰਹੀ ਹਾਂ ਕਿ ਵੀ ਅਸੀਂ ਕਿੰਨਾ ਡਰਦੇ ਸੀਗੇ। ਅਤੇ ਮਾਂ ਪਿਓ ਨੂੰ ਮਿਲ ਕੇ ਕਾਲਜੇ ਠੰਡ ਪੈ ਜਾਂਦੀ ਹੈ। ਸਾਰੀਆਂ ਬਚਪਨ ਵਾਲੀਆਂ ਗੱਲਾਂ ਵੀ ਹੋ ਜਾਂਦੀਆਂ ਨੇ, ਜਿਹੜੀਆਂ ਆਪਾਂ ਗਲਤੀਆਂ ਕਰਦੇ ਹਾਂ ਛੋਟੇ ਹੁੰਦੇ, ਉਹ ਵੀ ਸਾਰੀਆਂ ਤਾਜ਼ੀਆਂ ਹੋ ਜਾਂਦੀਆਂ ਨੇ। ਅਤੇ ਇਸ ਤਰ੍ਹਾਂ ਲੱਗਦਾ ਮਾਂ ਪਿਓ ਨੂੰ ਤਾਂ ਕਿ ਮੇਰੀਆਂ ਇਹ ਛੋਟੀਆਂ ਉਸ ਉਸੇ ਤਰ੍ਹਾਂ ਦੀਆਂ ਛੋਟੇ ਛੋਟੀਆਂ ਮੇਰੀਆਂ ਧੀਆਂ ਨੇ। ਅਤੇ ਆਪਾਂ ਨੂੰ ਵੀ ਇੱਦਾਂ ਹੀ ਲੱਗਦਾ ਕਿ ਆਪਾਂ ਆਪਣੇ ਪਾਪਾ ਜੀ ਬਸ ਆਪਾਂ ਨੂੰ ਹੁਣ ਝਿੜਕ ਮਾਰਨਗੇ। ਅਤੇ ਬਹੁਤ ਰੱਜ ਕੇ ਗੱਲਾਂ ਕੀਤੀਆਂ ਮੈਂ ਆਪਣੇ ਬਾਬਲ ਨਾਲ, ਬਹੁਤ ਜ਼ਿਆਦਾ ਮਨ ਖੁਸ਼ ਹੋਇਆ ਮਿਲ ਕੇ। ਅਤੇ ਮੇਰੀਆਂ ਭਾਬੀਆਂ ਬਹੁਤ ਸੇਵਾ ਕਰਦੀਆਂ ਨੇ ਪਾਪਾ ਜੀ ਦੀ ਅਤੇ ਸਾਰਾ ਪਰਿਵਾਰ ਬਹੁਤ ਪਿਆਰ ਕਰਦਾ ਹੈ ਮੇਰੀ ਮੰਮੀ ਨੂੰ ਵੀ, ਮੇਰੇ ਡੈਡੀ ਨੂੰ ਵੀ, ਅਤੇ ਬਹੁਤ ਸੇਵਾ ਕਰਦੇ ਨੇ। ਅਤੇ ਸਭ ਤੋਂ ਜ਼ਿਆਦਾ ਤਾਂ ਇਹ ਮਤਲਬ ਕਿ ਹਰ ਇੱਕ ਚੀਜ਼ ਬਣੀ ਹੋਈ ਮੇਰੀ ਜਿਹੜੇ ਵਿਚਕਾਰਲੇ ਭਾਬੀ ਨੇ ਉਹਨਾਂ ਦੇ ਹੱਥ ਦੀ ਖਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹਨਾਂ ਦਾ ਭੇਤ ਹੈ ਅਤੇ ਉਹ ਜਿਸ ਤਰ੍ਹਾਂ ਉਹ ਇਹਨਾਂ ਨੂੰ ਬਣਾ ਕੇ ਦਿੰਦੇ ਨੇ, ਕਿਸ ਟਾਈਮ ਇਹਨਾਂ ਨੂੰ ਜੂਸ ਦੇਣਾ ਹੈ ਅਤੇ ਕਿਸ ਟਾਈਮ ਇਹਨਾਂ ਨੂੰ ਖੀਰ ਬਣਾ ਕੇ ਦੇਣੀ ਹੈ। ਅਤੇ ਇਸ ਤਰ੍ਹਾਂ ਪਾਪਾ ਜੀ ਆਪਣਾ ਟਾਈਮ ਟੇਬਲ ਬਣਿਆ ਹੋਇਆ ਖਾਣ ਪੀਣ ਦਾ ਇਹਨਾਂ ਦਾ। ਅਤੇ ਇਹਨਾਂ ਨੂੰ ਸਬਜ਼ੀਆਂ ਉਗਾਉਣ ਦਾ ਬਹੁਤ ਸ਼ੌਂਕ ਹੈ ਅਤੇ ਇਹਨਾਂ ਨੇ ਸਬਜ਼ੀਆਂ ਦੀ ਬਾੜੀ ਵੀ ਲਾਈ ਹੋਈ ਹੈ। ਹਰ ਇੱਕ ਸਬਜ਼ੀ ਸਾਡੇ ਘਰ ਵਿੱਚ ਉੱਗੀ ਹੋਈ ਹੈ। ਇਹ ਪਾਪਾ ਜੀ ਦੇਖਭਾਲ ਕਰਦੇ ਨੇ ਸਾਰੀ ਸਬਜ਼ੀਆਂ ਦੀ। ਅਤੇ ਜਦੋਂ ਫਿਰ ਪਾਪਾ ਜੀ ਸਾਨੂੰ ਕੁੱਟ ਦਿੰਦੇ ਸੀ ਤਾਂ ਅਸੀਂ ਫਿਰ ਸਾਡੀ ਮੰਮੀ ਕੋਲ ਜਾਂਦੇ ਸੀਗੇ ਅਤੇ ਫਿਰ ਅਸੀਂ ਰੁੱਸ ਕੇ ਬੈਠ ਜਾਂਦੇ ਸੀ। ਫਿਰ ਸਾਡੇ ਮੰਮੀ ਸਾਨੂੰ ਬਹੁਤ ਪਿਆਰ ਕਰਦੇ ਸੀ ਅਤੇ ਸਾਨੂੰ ਚੂਰੀ ਕੁੱਟ ਕੇ ਦੇਣੀ ਉਹਨਾਂ ਨੇ ਸਾਨੂੰ, ਫਿਰ ਕਾੜ੍ਹਨੀ ਵਾਲਾ ਦੁੱਧ ਤਾਰ ਕੇ ਅਤੇ ਸਾਨੂੰ ਦੁੱਧ ਦਾ ਗਲਾਸ ਪਿਲਾਉਣਾ। ਸਕੂਲੋਂ ਆਇਆਂ ਨੂੰ ਵੀ ਸਾਨੂੰ ਮੰਮੀ ਕਿੰਨੀ ਕਿੰਨੀਆਂ ਵਧੀਆ ਚੀਜ਼ਾਂ ਬਣਾ ਕੇ ਰੱਖਦੇ ਸੀਗੇ ਅਤੇ ਸਾਨੂੰ ਜ਼ਬਰਦਸਤੀ ਖਿਲਾ ਦਿੰਦੇ ਸੀਗੇ। ਪਰ ਅਸੀਂ ਖੇਡਣ ਚਲੇ ਜਾਂਦੇ ਸੀ, ਸਾਨੂੰ ਖੇਡਣ ਦਾ ਬਹੁਤ ਜ਼ਿਆਦਾ ਚਾਅ ਹੁੰਦਾ ਸੀ। ਅਸੀਂ ਮੁੰਡੇ ਕੁੜੀਆਂ ਸਾਰੇ ਇਕੱਠੀਆਂ ਹੋ ਕੇ ਖੇਡਦੇ ਸੀਗੇ, ਸਾਰੇ ਜਿੰਨੇ ਵੀ ਆਪਣੇ ਗਲੀ ਦੇ ਬੱਚੇ ਹੁੰਦੇ ਸੀਗੇ, ਆਂਢ ਗੁਆਂਢ ਦੇ ਇਕੱਠੇ ਹੋ ਕੇ। ਕਈ ਵਾਰੀ ਤਾਂ ਬਹੁਤ ਦੂਰ ਪਿੰਡ ਦੇ ਵਿੱਚ ਚਲੇ ਜਾਂਦੇ ਸੀਗੇ ਹੋਰ ਬੱਚਿਆਂ ਨਾਲ ਵੀ ਖੇਡਣ ਵਾਸਤੇ।
ਅਤੇ ਅਸੀਂ ਇੱਥੇ ਇੰਜੋਏ ਕਰ ਰਹੇ ਹਾਂ ਅਤੇ ਸਾਰੇ ਬੈਠੇ ਹਾਂ ਅਤੇ ਖਾ ਪੀ ਰਹੇ ਹਾਂ ਅਤੇ ਬਹੁਤ ਅੱਛਾ ਲੱਗ ਰਿਹਾ ਸਾਰੇ ਭੈਣ ਭਰਾਵਾਂ ਨੂੰ ਮਿਲ ਕੇ ਅਤੇ ਇਕੱਠੇ ਹੋਏ ਹਾਂ। ਅਤੇ ਮੇਰੇ ਭਤੀਜੇ ਨੇ ਜਾਣਾ ਹੈ ਜੀ ਬਾਹਰ, ਅਤੇ ਇਸ ਕਰਕੇ ਅਸੀਂ ਇੱਥੇ ਆਏ ਸੀ, ਇਕੱਠੇ ਹੋਏ ਸੀ। ਅਤੇ ਪਹਿਲਾਂ ਮੇਰੀ ਭਤੀਜੀ ਗਏ ਸੀਗੇ, ਉਸ ਟਾਈਮ 'ਤੇ ਤਾਂ ਅਸੀਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਸੀ। ਅਤੇ ਹੁਣ ਅਸੀਂ ਇੰਨਾ ਕੋਈ ਕੇਕ ਵੀ ਨਹੀਂ ਕੱਟਿਆ ਹੈਗਾ, ਕੁਛ ਵੀ ਨਹੀਂ ਕੀਤਾ ਹੈਗਾ ਅਤੇ ਸਿੰਪਲ ਜਿਹਾ ਹੀ ਬਸ ਕੀਤਾ ਹੈਗਾ, ਕਿਉਂਕਿ ਮੇਰੀ ਮੰਮੀ ਦੇ ਕਿਉਂਕਿ ਮੇਰੇ ਨਾ ਜਿਹੜੇ ਭਾਬੀ ਜੀ ਨੇ, ਉਹਨਾਂ ਦੇ ਭਰਾ ਦੀ ਡੈਥ ਹੋ ਗਈ ਸੀਗੀ, ਚਾਰ ਪੰਜ ਕੁ ਮਹੀਨੇ ਹੋਏ ਨੇ ਹਜੇ ਉਹਨਾਂ ਦੀ ਡੈਥ ਹੋਈ ਨੂੰ। ਇਸ ਕਰਕੇ ਮਨ ਨਾ ਮਨ ਨਹੀਂ ਕਰਦਾ ਸੀਗਾ ਕਿ ਅਸੀਂ ਕੇਕ ਕੱਟੀਏ। ਇਸ ਕਰਕੇ ਅਸੀਂ ਥੋੜ੍ਹਾ ਮੋਟਾ ਹੀ ਬਸ ਇੰਜੋਏ ਕੀਤਾ ਹੈਗਾ, ਕਿਉਂਕਿ ਆਪਦੇ ਵਰਗਾ ਦੁੱਖ ਹੁੰਦਾ ਹੈਗਾ ਅਤੇ ਸਾਡਾ ਵੀ ਜਵਾਨ ਭਰਾ ਮਰਿਆ ਸੀਗਾ। ਇਸ ਕਰਕੇ ਸਾਨੂੰ ਪਤਾ ਹੈ ਕਿ ਦੁੱਖ ਕਿੱਦਾਂ ਹੁੰਦੇ ਨੇ ਭਰਾਵਾਂ ਦੇ, ਨਾ ਉਹਨੇ ਮੁੜ ਕੇ ਆਉਣਾ, ਨਾ ਮਿਲਣਾ ਹੈਗਾ। ਪਰ ਅਸੀਂ ਫਿਰ ਵੀ ਅਸੀਂ ਇੰਜੋਏ ਕੀਤਾ ਹੈਗਾ, ਅਸੀਂ ਬੱਚੇ ਨੂੰ ਖੁਸ਼ ਕਰਕੇ ਭੇਜਿਆ ਹੈਗਾ ਬਾਹਰ ਨੂੰ। ਆਹ ਮੇਰੇ ਬ੍ਰਦਰ ਨੇ ਅਤੇ ਮੇਰਾ ਭਤੀਜਾ ਜਿਹੜਾ ਬਾਹਰ ਜਾਣਾ ਹੈਗਾ, ਇਹਦੇ ਦੋਸਤ ਮਿੱਤਰ ਆਏ ਨੇ। ਇਹ ਮੇਰੀ ਭਾਣਜੀ, ਭਾਣਜਾ। ਚਲੋ ਜੀ, ਚਲਿਆ ਗਿਆ ਜੀ ਬਾਹਰ ਨੂੰ, ਜਾ ਰਿਹਾ ਹੁਣ। ਅਤੇ ਆਹ ਭੈਣ ਹੋਰ ਜਾਂਦੇ ਨੇ ਆਪਦੇ ਘਰ ਨੂੰ, ਕਿਉਂਕਿ ਇਹਨਾਂ ਦਾ ਪਿੰਡ ਨੇੜੇ ਹੀ ਹੈ। ਅਤੇ ਇਹ ਹੁਣ ਮਿਲ ਕੇ ਭਤੀਜੇ ਨੂੰ ਤੋਰ ਕੇ ਅਤੇ ਚੱਲੇ ਨੇ ਆਪਣੇ ਘਰ ਵਾਪਸ ਰਾਤ ਨੂੰ ਹੀ। ਅਤੇ ਹੁਣ ਇਹ ਜਾ ਰਹੇ ਨੇ। ਆਹ ਭਾਣਜੀ, ਆਹ ਭੈਣ, ਦੋਨੇ ਭੈਣਾਂ ਨੇ ਇਹ। ਬਹੁਤ ਵਧੀਆ ਲੱਗਦਾ ਸਾਨੂੰ ਸਾਰੀਆਂ ਭੈਣਾਂ ਅਸੀਂ ਇਕੱਠੀਆਂ ਹੁੰਦੀਆਂ ਅਤੇ ਸਾਰੇ ਭਰਾ ਅਸੀਂ ਮਿਲ ਕੇ ਅਸੀਂ ਆਪਣੇ ਬਚਪਨ ਦੀਆਂ ਗੱਲਾਂ ਬਹੁਤ ਕਰਦੇ ਹਾਂ ਅਤੇ ਬਹੁਤ ਅਸੀਂ ਹੱਸਦੇ ਹਾਂ ਅਤੇ ਇੱਕ ਦੂਜੇ ਨੂੰ ਮਜ਼ਾਕ ਵੀ ਕਰਦੇ ਹਾਂ। ਅਤੇ ਆਹ ਮੇਰੀ ਭਤੀਜੀ, ਇਹ ਵੀ ਮੇਰੀ ਭਤੀਜੀ। ਚਲੋ ਆਪਣੀਆਂ ਭੂਆ ਨੂੰ ਮਿਲ ਰਹੇ ਨੇ ਇਹ, ਕਿਉਂਕਿ ਇਹਨਾਂ ਮੇਰੀ ਭਤੀਜੀਆਂ ਦੀ ਤਾਂ ਭੂਆ ਜੀ ਲੱਗੇ ਉਹ ਮੇਰੀ ਭੈਣ। ਚੱਲੇ ਨੇ ਜੀ ਇਹ। ਇਸ ਤਰ੍ਹਾਂ ਅਸੀਂ ਬਸ ਇੰਜੋਏ ਕੀਤਾ ਥੋੜ੍ਹਾ ਮੋਟਾ ਹੀ। ਅਤੇ ਆਹ ਦਿਖਾਉਂਦੇ ਤੁਹਾਨੂੰ ਭਾਬੀ ਦਾ ਭਰਾ, ਭਰਜਾਈ ਅਤੇ ਉਸਦੇ ਦੋ ਬੱਚੇ। ਅਤੇ ਇਹਨਾਂ ਦੇ ਭਰਾ ਦੀ ਜੀ ਡੈਥ ਹੋ ਗਈ, ਬਹੁਤ ਛੋਟੀ ਉਮਰ ਸੀਗੀ, ਹਾਰਟ ਅਟੈਕ ਹੋਇਆ ਇਹਨਾਂ ਨੂੰ। ਅਤੇ ਕਿੰਨੀ ਸੋਹਣੀ ਫੈਮਿਲੀ ਸੀ ਵਿਚਾਰਿਆਂ ਦੀ।
ਬਸ ਥੋੜ੍ਹਾ ਟਾਈਮ ਹੀ ਹੋਇਆ ਗਾ, ਚਾਰ ਪੰਜ ਕੁ ਮਹੀਨੇ ਹੋਏ ਨੇ ਵਿਚਾਰਿਆਂ ਨੂੰ।